ਭੋਗਪੁਰ ਦੇ ਦੋ ਬਲਾਕ ਸੀ, ਉਹਨਾਂ ਨੂੰ ਤੁਸੀਂ ਤੋੜ ਕੇ ਇੱਕ ਆਦਮਪੁਰ ਬਲਾਕ ਕਰ ਦਿੱਤਾ। ਤੁਸੀਂ ਸਾਡਾ ਦਫ਼ਤਰ ਤੋੜ ਕੇ ਸਾਡੀਆਂ ਬਵੰਜਾ ਪੰਚਾਇਤਾਂ ਸਫਰ ਕਰਕੇ ਉਹ ਆਦਮਪੁਰ ਜਾਣਗੀਆਂ। ਕਿ ਇਸ ਤਰੀਕੇ ਦੇ ਨਾਲ ਸਾਡੇ ਲੋਕਾਂ ਨੂੰ ਉਜਾੜਨ ਦੇ ਲਈ, ਸਾਡੇ ਲੋਕਾਂ ਨੂੰ ਸਮਾਂ ਬਰਬਾਦ ਕਰਨ ਦੇ ਲਈ, ਸਾਡੇ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਲਈ ਇਸ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਨੇ ਅਜਿਹਾ ਕਦਮ ਕਿਉਂ ਚੁੱਕਿਆ?
ਇਹ ਬਦਲਾਅ ਵਾਲੀ ਸਰਕਾਰ ਹੈ, ਤੁਸੀਂ ਬਦਲਾਅ ਹੋਣ ਦੇਣਾ ਨਹੀਂ ਚਾਹੁੰਦੇ ਜੀ?
ਵੀ ਇਹ ਬਦ ਇਹ ਕੀ ਬਦਲਾਅ ਹੋਇਆ ਬਈ ਸਾਡਾ ਬਲਾਕ ਕਰਤਾਰਪੁਰ ਨੂੰ ਦਿੱਤਾ, ਇਹ ਬਦਲਾਅ ਆ? ਸਾਡੇ ਪਚਵੰਜਾ ਪੰਚਾਇਤਾਂ ਨੂੰ ਤੁਸੀਂ ਪੰਜਾਹ ਕਿਲੋਮੀਟਰ ਪਰਲੇ ਪਾਸੇ ਨੂੰ ਤੋਰ ਰਹੇ ਹੋ। ਤੁਸੀਂ ਕਰਤਾਰਪੁਰ ਦੇ ਦੋ ਬਲਾਕ ਬਣਾ ਰਹੇ ਹੋ, ਸਾਡਾ ਬਲਾਕ ਉਹਨਾਂ ਨੂੰ ਦੇ ਕੇ ਤੇ ਸਾਡਾ ਇੱਕ ਬਣਾ ਰਹੇ ਹੋ, ਇਹ ਗੱਲ ਸਮਝ ਨਹੀਂ ਆਈ। ਕਰਤਾਰਪੁਰ ਵਾਲਿਆਂ ਐਮਐਲਏ ਦੇ ਕੋਲ ਸਾਡੇ ਵਾਲੇ ਹਲਕਾ ਇੰਚਾਰਜ ਨੇ ਗੋਡੇ ਟੇਕ ਦਿੱਤੇ। ਜੇ ਤੁਸੀਂ ਆਪਣੇ ਜ਼ੋਨ ਬਣਾ ਕੇ ਬਲਾਕ ਸੰਮਤੀ ਦਾ ਇਲੈਕਸ਼ਨ ਡਿਕਲੇਅਰ ਕਰਨ ਦੀਆਂ ਹੋ ਰਹੀਆਂ ਗੱਲਾਂ, ਤੁਸੀਂ ਬਲਾਕ ਬਣਾ ਕੇ ਜਾ ਰਹੇ ਹੋ, ਸੰਮਤੀ ਜ਼ੋਨ ਬਣਾ ਕੇ ਜਾ ਰਹੇ ਹੋ, ਤਾਂ ਫਿਰ ਤੈਨੂੰ ਆਪਣੀ ਲੜਾਈ ਉੱਥੇ ਲੜਨੀ ਚਾਹੀਦੀ ਸੀ। ਆਮ ਆਦਮੀ ਪਾਰਟੀ ਪਹਿਲਾਂ ਵੀ ਦੋ ਵਾਰ ਬੁਰੀ ਤਰ੍ਹਾਂ ਹਰਾਈ ਹੈ ਤੇ ਹੁਣ ਸਤਾਈ 'ਚ ਵੀ ਇਦਾਂ ਪੂੰਝਣੇ ਨਾ, ਇਦਾਂ ਠੋਕਣੇ, ਇਹ ਇਹ ਯਾਦ ਕਰਨਗੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ ਆਦਮਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ। ਭੋਗਪੁਰ ਇਲਾਕੇ ਦੇ ਕਿਸਾਨ, ਮਜ਼ਦੂਰ ਅਤੇ ਹੋਰ ਵੀ ਜਿਹੜੇ ਸਮਾਜ ਸੇਵੀ ਨੇ ਅੱਜ ਇੱਥੇ ਇਕੱਠੇ ਹੋਏ ਨੇ। ਐਮਐਲਏ ਆਦਮਪੁਰ ਹਲਕੇ ਤੋਂ ਸੁਖਵਿੰਦਰ ਸਿੰਘ ਕੋਟਲੀ ਵੀ ਪਹੁੰਚੇ ਨੇ। ਆਦਮਪੁਰ ਹਲਕੇ ਦੇ ਅਧੀਨ ਆਉਂਦੇ ਬਲਾਕ ਭੋਗਪੁਰ ਦੇ ਅਨੇਕਾਂ ਪਿੰਡ ਨੇ ਜਿਹੜੇ ਉਹਨਾਂ ਨੂੰ ਦੂਸਰੇ ਬਲਾਕਾਂ ਦੇ ਵਿੱਚ ਸ਼ਾਮਲ ਕਰਨ ਨੂੰ ਲੈ ਕੇ ਅੱਜ ਇੱਥੇ ਸਰਕਾਰ ਦਾ ਵਿਰੋਧ ਕਰਨ ਵਾਸਤੇ ਇੱਥੇ ਇਕੱਠੇ ਹੋਏ ਨੇ। ਕੋਟਲੀ ਸਾਹਿਬ ਸਾਡੇ ਨਾਲ ਨੇ। ਕੋਟਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਲੋਕ ਆਵਾਜ਼ ਟੀਵੀ ਦਾ ਧੰਨਵਾਦ।
ਤੁਹਾਡੇ ਹਲਕੇ ਦੇ ਅਧੀਨ ਆਉਂਦੇ ਇਲਾਕੇ ਭੋਗਪੁਰ ਦੇ ਕਿੰਨੇ ਪਿੰਡ ਨੇ ਜਿਹੜੇ ਜੇ ਦੂਸਰੇ ਜਿਹੜੇ ਦੂਸਰੇ ਬਲਾਕਾਂ ਦੇ ਵਿੱਚ ਸ਼ਾਮਲ ਕਰ ਦਿੱਤੇ ਗਏ ਜੀ?
ਦੇਖੋ, ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇੱਕ ਹਲਕਾ ਔਰ ਉਹਦਾ ਇੱਕ ਜ਼ੋਨ ਪੰਚਾਇਤ ਸਮਿਤੀ ਇਹ ਪੂਰੇ ਪੰਜਾਬ ਦੇ ਅੰਦਰ ਬਣਾਇਆ, ਲੇਕਿਨ ਆਦਮਪੁਰ ਦੇ ਅੰਦਰ ਪਹਿਲਾਂ ਹੀ ਦੋ ਬਲਾਕ ਮੌਜੂਦ ਨੇ, ਇੱਕ ਆਦਮਪੁਰ ਬਲਾਕ ਤੇ ਇੱਕ ਭੋਗਪੁਰ ਬਲਾਕ। ਭੋਗਪੁਰ ਬਲਾਕ ਦੇ ਅੰਦਰ ਬਵੰਜਾ ਜਿਹੜੀਆਂ ਪੰਚਾਇਤਾਂ ਨੇ ਉਹ ਆਦਮਪੁਰ ਹਲਕੇ ਦੀਆਂ ਪੈਂਦੀਆਂ ਸੀ, ਉਹ ਸਾਡੇ ਭੋਗਪੁਰ ਸ਼ਹਿਰ ਦੇ ਅੰਦਰ ਹੀ ਉਹਨਾਂ ਦਾ ਦਫ਼ਤਰ ਹੈ ਤੇ ਉਹਦੇ ਨਾਲ ਪਹਿਲਾਂ ਕਰਤਾਰਪੁਰ ਦੇ ਵੀ ਕਾਫੀ ਪਿੰਡ ਜਿਹੜੇ ਆ ਉਹ ਜੁੜੇ ਹੋਏ ਸੀ। ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ, ਕੋਈ ਮੁਸ਼ਕਲ ਨਹੀਂ। ਹੁਣ ਸਾਡੀ ਇਤਰਾਜ਼ ਤੇ ਸਾਡੇ ਅੱਜ ਇਹ ਐਜੀਟੇਸ਼ਨ ਦਾ, ਇਸ ਇਕੱਠ ਦਾ ਇਹ ਮਕਸਦ ਹੈ ਕਿ ਭੋਗਪੁਰ ਦੇ ਦੋ ਬਲਾਕ ਸੀ, ਉਹਨਾਂ ਨੂੰ ਤੁਸੀਂ ਤੋੜ ਕੇ ਇੱਕ ਆਦਮਪੁਰ ਬਲਾਕ ਕਰ ਦਿੱਤਾ ਹੈ। ਚਲਾਂਗ ਤੋਂ ਜੇ ਕਿਸੇ ਨੇ ਜਾਣਾ ਹੋਵੇ ਤਾਂ ਉਹਨੂੰ ਪੈਂਤੀ ਕਿਲੋਮੀਟਰ ਵਾਟ ਪੈਂਦੀ ਹੈ, ਉਧਰ ਸੇਮੀ ਪਿੰਡ ਤੋਂ ਕਿਸੇ ਨੇ ਆਣਾ ਹੋਵੇ ਤਾਂ ਤੀਹ ਕਿਲੋਮੀਟਰ ਬਾਟ ਪੈਂਦੀ ਹੈ, ਜਦ ਕਿ ਸ਼ਹਿਰ ਦੇ ਨਾਲ ਨਾਲ ਲੱਗਦੇ ਪੰਦਰਾਂ ਪਿੰਡ ਤਾਂ ਆਪਣਾ ਸਭ ਕੁਝ ਖਰੀਦ ਫਰੋਖਤ ਵੀ ਕਰਨ ਲਈ ਆਉਂਦੇ ਆ ਔਰ ਕੰਮਾਂ ਲਈ ਵੀ ਆਉਂਦੇ ਆ। ਮੈਨੂੰ ਇਹ ਗੱਲ ਸਮਝ ਨਹੀਂ ਲੱਗੀ ਕਿ ਸਾਡੇ ਬਲਾਕ ਦੇ ਹਲਕੇ ਦੇ ਦੋ ਬਲਾਕ, ਉਹ ਇੱਕ ਬਲਾਕ ਤੋੜ ਕੇ ਜਿਹੜਾ ਉਹ ਕਰਤਾਰਪੁਰ ਨੂੰ ਦੇ ਦਿੱਤਾ ਗਿਆ। ਕਰਤਾਰਪੁਰ ਦੇ ਦੋ ਬਲਾਕ ਬਣਾ ਦਿੱਤੇ, ਪਰ ਸਾਡਾ ਇੱਕ ਹੀ ਰਹਿਣ ਦਿੱਤਾ, ਜਦ ਕਿ ਇੱਕ ਸਾਡਾ ਬਲਾਕ ਉਹ ਕਰਤਾਰਪੁਰ ਨੂੰ ਦੇਤਾ। ਇਹ ਗੱਲ ਜਿਹੜੀ ਆ ਉਹ ਸਮਝ ਨਹੀਂ ਆਈ। ਤਾਂ ਫਿਰ ਕਰਤਾਰਪੁਰ ਦੇ ਵੀ ਤੁਸੀਂ ਭਾਈ ਦੋ ਬਣਾ ਦਿਓ, ਉਹਨਾਂ ਨੂੰ ਵੀ ਕੋਈ ਦਫ਼ਤਰ ਦੇ ਦਿਓ। ਤੁਸੀਂ ਸਾਡਾ ਦਫ਼ਤਰ ਤੋੜ ਕੇ ਸਾਡੀਆਂ ਬਵੰਜਾ ਪੰਚਾਇਤਾਂ ਸਫਰ ਕਰਕੇ ਉਹ ਆਦਮਪੁਰ ਜਾਣਗੀਆਂ। ਸਰਕਾਰ ਨੇ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕਰ ਦਿੱਤਾ। ਮੈਂ ਇਹ ਮੈਨੂੰ ਇਹ ਗੱਲ ਜਿਹੜੀ ਆ ਉਹ ਬੜੀ ਸਮਝ ਨਹੀਂ ਆਈ ਕਿ ਇਸ ਤਰੀਕੇ ਦੇ ਨਾਲ ਸਾਡੇ ਲੋਕਾਂ ਨੂੰ ਉਜਾੜਨ ਦੇ ਲਈ, ਸਾਡੇ ਲੋਕਾਂ ਨੂੰ ਸਮਾਂ ਬਰਬਾਦ ਕਰਨ ਦੇ ਲਈ, ਸਾਡੇ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਲਈ ਇਸ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਨੇ ਅਜਿਹਾ ਕਦਮ ਕਿਉਂ ਚੁੱਕਿਆ? ਬਈ ਜਿਹੜਾ ਕਰਤਾਰਪੁਰ ਦਾ ਇੱਕ ਬਲਾਕ ਸੀ, ਉਹ ਉਹ ਉਹਨਾਂ ਦਾ ਫਿਰ ਇੱਕ ਬਣ ਜਾਂਦਾ, ਉਹ ਆਪਣਾ ਇੱਕ ਚਲਾਉਣ, ਉਹਨਾਂ ਦੀਆਂ ਪੰਚਾਇਤਾਂ ਉਹਨਾਂ 'ਚ ਸ਼ਾਮਲ ਕਰ ਦਿਓ। ਬਲਾਕ ਸਾਡਾ ਤੁਸੀਂ ਕਰਤਾਰਪੁਰ ਨੂੰ ਕਿੱਦਾਂ ਦੇ ਸਕਦੇ ਆ? ਇਹਦਾ ਇਹ ਇਹ ਤਾਂ ਇੱਕ ਬੜੀ ਮਤਲਬ ਜਾਣੀ ਹੈ ਕਿ ਤੁਸੀਂ ਕਰਤਾਰਪੁਰ ਵਾਲਿਆਂ ਐਮਐਲਏ ਦੇ ਕੋਲ ਸਾਡੇ ਵਾਲੇ ਹਲਕਾ ਇੰਚਾਰਜ ਨੇ ਗੋਡੇ ਟੇਕ ਦਿੱਤੇ। ਜੇ ਤੁਸੀਂ ਆਪਣੇ ਜ਼ੋਨ ਬਣਾ ਕੇ ਬਲਾਕ ਸੰਮਤੀ ਦਾ ਇਲੈਕਸ਼ਨ ਡਿਕਲੇਅਰ ਕਰਨ ਦੀਆਂ ਹੋ ਰਹੀਆਂ ਗੱਲਾਂ, ਤੁਸੀਂ ਬਲਾਕ ਬਣਾ ਕੇ ਜਾ ਰਹੇ ਹੋ, ਸੰਮਤੀ ਜ਼ੋਨ ਬਣਾ ਕੇ ਜਾ ਰਹੇ ਹੋ, ਤਾਂ ਫਿਰ ਤੈਨੂੰ ਆਪਣੀ ਲੜਾਈ ਉੱਥੇ ਲੜਨੀ ਚਾਹੀਦੀ ਸੀ, ਤੈਨੂੰ ਆਪਣੇ ਲੋਕਾਂ ਦੇ ਨਾਲ ਖੜਨਾ ਚਾਹੀਦਾ ਸੀ। ਲੇਕਿਨ ਤੁਸੀਂ ਆਪਣਾ ਬਲਾਕ ਕਰਤਾਰਪੁਰ ਵਾਲਿਆਂ ਨੂੰ ਦੇ ਦਿੱਤਾ ਔਰ ਕਰਤਾਰਪੁਰ ਵਾਲੇ ਜਿਹੜੇ ਆ ਹੁਣ ਉੱਥੇ ਆ ਕੇ ਬੈਠਣਗੇ। ਅਸੀਂ ਤਾਂ ਕਹਿੰਦੇ ਕਿ ਪਹਿਲਾਂ ਦੀ ਤਰ੍ਹਾਂ ਹੀ ਜਿਹੜਾ ਆ ਉਹ ਰਹਿਣ ਦਿੱਤਾ ਜਾਵੇ। ਸਾਡੇ ਬਲਾਕ ਕਿਉਂ ਤੋੜੇ ਜਾ ਰਹੇ ਆ? ਕਰਤਾਰਪੁਰ ਦਾ ਜਿਹੜਾ ਦੋ ਕਿਉਂ ਬਣਾਏ ਜਾ ਰਹੇ ਆ, ਸਾਡੇ ਕਿਉਂ ਦੋ ਜਿਹੜੇ ਆ ਉਹ ਤੋੜੇ ਜਾ ਰਹੇ ਆ? ਇਸ ਕਰਕੇ ਇਲਾਕੇ ਦੇ ਲੋਕਾਂ ਦੇ ਅੰਦਰ ਬਹੁਤ ਵੱਡੀ ਰਿਜ਼ੈਂਟਮੈਂਟ ਸੀ। ਅੱਜ ਸਾਰੀਆਂ ਰਾਜਨੀਤਿਕ ਪਾਰਟੀਆਂ ਆਪ ਵਾਲਿਆਂ ਨੂੰ ਛੱਡ ਕੇ, ਸਾਰੀਆਂ ਸਮੂਹ ਕਿਸਾਨ ਜਥੇਬੰਦੀਆਂ, ਪੰਚ ਸਰਪੰਚਾਂ ਨੂੰ ਬਹੁਤ ਡਰਾਇਆ ਧਮਕਾਇਆ ਗਿਆ। ਅੱਜ ਉਸ ਦੇ ਬਾਵਜੂਦ ਵੀ ਬਵੰਜਾ ਦੇ ਵਿੱਚੋਂ ਪੈਂਤੀ ਚਾਲੀ ਸਰਪੰਚ ਪੰਚ ਸਾਰੇ ਇੱਥੇ ਆਏ ਨੇ।
ਅੱਛਾ, ਆਪਾਂ ਕੋਟਲੀ ਸਾਹਿਬ ਅਕਾਲੀਆਂ ਕਾਂਗਰਸੀਆਂ ਦਾ ਜ਼ਿਕਰ ਕਰਦੇ ਕਿ ਪਹਿਲਾਂ ਵੀ ਇਸ ਤਰੀਕੇ ਦੇ ਨਾਲ ਬਲਾਕ ਨੂੰ ਲੈ ਕੇ ਜਾਂ ਫੇਰ ਬਦਲ ਹੁੰਦੇ ਸੀਗੇ ਜੀ?
ਨਹੀਂ, ਇਹ ਬਹੁਤ ਲੰਬੇ ਸਮੇਂ ਤੋਂ, ਮੇਰੇ ਖਿਆਲ ਸੱਠ ਇਕਾਹਠ ਤੋਂ ਜਦੋਂ ਦੇ, ਸੌਰੀ ਇਹ ਇਕਹੱਤਰ ਤੋਂ ਮੇਰੇ ਖਿਆਲ ਦੇ ਅੰਦਰ ਹੈ ਕਿ ਇਹ ਜਦੋਂ ਦਾ ਬਣਿਆ, ਇਹਦੇ ਅੰਦਰ ਲੋਕਾਂ ਨੂੰ ਕਦੇ ਕੋਈ ਮੁਸ਼ਕਲ ਨਹੀਂ ਆਈ ਔਰ ਸਥਿਰ ਤੌਰ ਦੇ ਉੱਤੇ, ਕਿਉਂਕਿ ਲੋਕਾਂ ਦੀ ਸਹੂਲਤ ਲਈ ਬਣਾਏ ਸੀ। ਜਿੱਦਾਂ ਹੁਣ ਕਰਤਾਰਪੁਰ ਹਲਕਾ ਸੀ ਤੇ ਆਦਮਪੁਰ ਹਲਕਾ ਸੀ, ਉਹਨਾਂ ਨੇ ਇਹ ਦੇਖ ਲਿਆ ਕਿ ਗੱਭੇ ਸ਼ਹਿਰ ਕਿਹੜਾ ਪੈਂਦਾ, ਭੋਗਪੁਰ ਸ਼ਹਿਰ ਗੱਭੇ ਪੈਂਦਾ ਸੀ ਤੇ ਉਹਨਾਂ ਨੇ ਕਰਤਾਰਪੁਰ ਦੇ ਵੀ ਪਿੰਡ ਜੋੜ ਦਿੱਤੇ ਤੇ ਆਦਮਪੁਰ ਦੇ ਵੀ ਜੋੜ ਦਿੱਤੇ। ਕੋਈ ਕਿਸੇ ਨੂੰ ਕੋਈ ਮੁਸ਼ਕਲ ਹੀ ਨਹੀਂ, ਸਾਡਾ ਦਫ਼ਤਰ ਆ, ਬੜੀ ਵੱਡੀ ਜ਼ਮੀਨ ਜਾਇਦਾਦ ਆ। ਇਸੇ ਤਰ੍ਹਾਂ ਆਦਮਪੁਰ ਬਲਾਕ ਸੀ, ਆਦਮਪੁਰ ਦੇ ਨਾਲ ਪੰਚਾਇਤਾਂ ਜਿਹੜੀਆਂ ਉਹ ਜੁੜੀਆਂ ਸੀ। ਪਰ ਸਾਨੂੰ ਕਿਉਂ ਉਜਾੜਿਆ ਜਾ ਰਿਹਾ?
ਇਹਦਾ ਮਤਲਬ ਆ ਕਿ ਤੁਸੀਂ ਸਰਕਾਰ ਦੇ ਕੋਲ ਸਾਡੇ ਲੋਕਾਂ ਨੂੰ ਗਹਿਣੇ ਰੱਖਤਾ।
ਤੇ ਬਦਲਾਅ ਇਹ ਬਦਲਾਅ ਵਾਲੀ ਸਰਕਾਰ ਹੈ, ਤੁਸੀਂ ਬਦਲਾਅ ਹੋਣ ਦੇਣਾ ਨਹੀਂ ਚਾਹੁੰਦੇ ਜੀ?
ਸਾਡਾ ਵੀ ਇਹ ਬਦ ਇਹ ਕੀ ਬਦਲਾਅ ਹੋਇਆ ਬਈ ਸਾਡਾ ਬਲਾਕ ਕਰਤਾਰਪੁਰ ਨੂੰ ਦਿੱਤਾ, ਇਹ ਬਦਲਾਅ ਆ?
ਕਹਿੰਦੇ ਸੱਤਰ ਪਝੱਤਰ ਸਾਲਾਂ ਵਾਲੇ ਕੰਮ ਕਰਨੇ, ਉਹ ਅਸੀਂ ਕਹਿੰਦੇ ਚੇਂਜਸ ਕਰਨੇ, ਅਜਿਹੇ ਕੰਮ ਕਰਨੇ ਜਿਹੜੇ ਸੱਤਰ ਪਝੱਤਰ ਸਾਲਾਂ 'ਚ ਨਹੀਂ ਹੋਏ। ਤੁਸੀਂ ਕਹਿ ਰਹੇ ਹੋ ਕਿ ਇਕਹੱਤਰ ਤੋਂ ਲੈ ਕੇ ਬਲਾਕ ਇਸੇ ਤਰੀਕੇ ਦੇ ਨਾਲ ਚੱਲ ਰਹੇ ਨੇ, ਤੁਸੀਂ ਬਦਲਾਅ ਹੋਣ ਨਹੀਂ ਦੇਣਾ ਚਾਹੁੰਦੇ?
ਇਹ ਬਦਲਾਅ ਫੇਰ ਤਾਂ ਹੀ ਹੁਣ ਜੁੱਤੀਆਂ ਪਈਆਂ ਨਾ ਫਿਰ ਇਹਨਾਂ ਦੇ, ਤਾਂ ਹੀ ਫਿਰ ਲੈਂਡ ਪੂਲਿੰਗ ਮਾਮਲੇ ਦੇ ਉੱਤੇ ਯੂ ਟਰਨ ਲਿਆ ਨਾ, ਲੋਕਾਂ ਨੇ ਬੋਰਡ ਲਾਤੇ। ਇੱਥੇ ਵੀ ਹੁਣ ਲੱਗਣ ਲਈ ਤਿਆਰ ਆ ਕਿ ਇਹਨਾਂ ਦਾ ਪਿੰਡਾਂ 'ਚ ਵੜਨਾ ਬੰਦ ਕਰ ਦਿਆਂਗੇ। ਢਿੱਲੋਂ ਸਾਹਿਬ, ਲੋਕਾਂ ਦੀ ਤਾਕਤ ਤੇ ਲੋਕਾਂ ਦੇ ਸਾਹਮਣੇ ਲੋਕ ਮੁੱਦਿਆਂ ਤੇ ਲੋਕ ਹਿੱਤਾਂ ਦੀ ਲੜਾਈਆਂ ਦੇ ਲੜਦਿਆਂ ਸਾਹਮਣੇ ਨਾ ਕੋਈ ਸਰਕਾਰਾਂ ਝੁਕ ਨਹੀਂ ਸਕਦੀਆਂ। ਅਸੀਂ ਉਹਨਾਂ ਨੂੰ ਝੁਕਾ ਕੇ ਜਿਹੜਾ ਆ ਉਹ ਹਟਣਾ ਔਰ ਉਹਨਾਂ ਨੂੰ ਦੱਸਣਾ ਕਿ ਲੋਕਾਂ ਦਾ ਇਕੱਠ ਤੇ ਲੋਕਾਂ ਦਾ ਏਕਾ ਕੀ ਹੁੰਦਾ। ਇਹ ਬਦਲਾਅ ਆ। ਸਾਡੇ ਪਚਵੰਜਾ ਪੰਚਾਇਤਾਂ ਨੂੰ ਤੁਸੀਂ ਪੰਜਾਹ ਕਿਲੋਮੀਟਰ ਪਰਲੇ ਪਾਸੇ ਨੂੰ ਤੋਰ ਰਹੇ ਹੋ। ਜਿਸ ਤਰੀਕੇ ਨਾਲ ਕਰਤਾਰਪੁਰ ਦੇ ਤੇ ਸਾਡੇ ਪਿੰਡ ਪਹਿਲਾਂ ਲੱਗੇ, ਤੁਸੀਂ ਲੱਗੇ ਰਹਿਣ ਦਿਓ। ਤੁਸੀਂ ਕਰਤਾਰਪੁਰ ਦੇ ਦੋ ਬਲਾਕ ਬਣਾ ਰਹੇ ਹੋ, ਸਾਡਾ ਬਲਾਕ ਉਹਨਾਂ ਨੂੰ ਦੇ ਕੇ ਤੇ ਸਾਡਾ ਇੱਕ ਬਣਾ ਰਹੇ ਹੋ, ਇਹ ਗੱਲ ਸਮਝ ਨਹੀਂ ਆਈ। ਇਸ ਕਰਕੇ ਅੱਜ ਲੋਕਾਂ ਦਾ ਇਕੱਠ, ਇਹ ਬਦਲਾਅ ਵਾਲਿਆਂ ਨੂੰ ਜਵਾਬ ਬੜਾ ਚੰਗੇ ਤਰੀਕੇ ਨਾਲ ਮਿਲ ਜਾਣਾ। ਆ ਜਿਹੜਾ ਇੱਥੇ ਹਲਕਾ ਇੰਚਾਰਜ ਤੁਰਿਆ ਫਿਰਦਾ ਆ, ਹੁਣ ਨਵਾਂ ਨਵਾਂ ਇਹਨਾਂ 'ਚ ਗਿਆ ਸੀ ਰਲਿਆ, ਕਹਿੰਦਾ ਜੀ ਬਹੁਤ ਆਮ ਆਦਮੀ ਪਾਰਟੀ ਦੀ ਹਨੇਰੀ ਆ। ਜਦੋਂ ਮੈਂ ਚੋਣ ਜਿੱਤਿਆ, ਆਮ ਆਦਮੀ ਪਾਰਟੀ ਨੂੰ ਗਿਆਰਾਂ ਹਜ਼ਾਰ ਵੋਟਾਂ ਤੇ ਹਰਾਇਆ। ਆ ਫਿਰ ਚਲ ਗਿਆ ਅਕਾਲੀਆਂ ਤੋਂ ਆਮ ਆਦਮੀ ਪਾਰਟੀ 'ਚ। ਇਹਨੇ ਲੜਿਆ ਪਾਰਲੀਮੈਂਟ ਦਾ ਚੋਣ, ਭੋਗਪੁਰ ਹਲਕੇ 'ਚੋਂ ਸੋਲਾਂ ਹਜ਼ਾਰ ਤੇ ਹਰਾਇਆ। ਹੁਣ ਕੀ ਭਾਲਦਾ? ਹੁਣ ਗਾਂਹ ਦੱਸਦਾ ਕਿੱਥੇ ਜਾਣਾ। ਇਸ ਕਰਕੇ ਵਿਸ਼ਵਾਸ ਲੋਕ ਥੋੜਾ ਸਮਾਂ ਹੀ ਜਿਹੜਾ ਉਹ ਕਰਦੇ ਹੁੰਦੇ ਆ। ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਡੀਸੀ ਸਾਹਿਬ ਦੇ ਚਲੇ ਗਏ, ਇਲਾਕੇ ਦੇ ਅੱਠ ਦਸ ਹੋਰ ਮੋਹਤਬਾਰ ਵਿਅਕਤੀਆਂ ਨੂੰ ਸਟੇਟਮੈਂਟ ਦੇਤੀ ਅਖਬਾਰ ਦੇ ਅੰਦਰ ਵੀ ਮੇਰੀ ਡੀਸੀ ਨਾਲ ਗੱਲ ਹੋ ਗਈ ਆ ਵੀ ਬਲਾਕ ਇਦਾਂ ਹੀ ਰਹਿਣਗੇ। ਤੇ ਅੱਜ ਲੋਕਾਂ ਦੇ ਸਾਹਮਣੇ ਨੋਟੀਫਿਕੇਸ਼ਨ ਤੇ ਗਜਟ ਪ੍ਰਕਾਸ਼ਿਤ ਕੀਤਾ ਵੀ ਇਹਦਾ ਮਤਲਬ ਆ ਕਿ ਤੂੰ ਬਲਾਕ ਸਮਿਤੀ ਦੀਆਂ ਚੋਣਾਂ ਤੱਕ ਲੋਕਾਂ ਨੂੰ ਉਲਝਾ ਕੇ ਰੱਖਣਾ ਚਾਹੁੰਦਾ। ਐਦਾਂ ਨਹੀਂ ਹੋਣ ਦਿੰਦਾ ਕੋਟਲੀ, ਡਟ ਕੇ ਲੜਾਈ ਲੜੀ ਹੈ। ਆਮ ਆਦਮੀ ਪਾਰਟੀ ਪਹਿਲਾਂ ਵੀ ਦੋ ਵਾਰ ਬੁਰੀ ਤਰ੍ਹਾਂ ਹਰਾਈ ਹੈ ਤੇ ਹੁਣ ਸਤਾਈ 'ਚ ਵੀ ਇਦਾਂ ਪੂੰਝਣੇ ਨਾ, ਇਦਾਂ ਠੋਕਣੇ, ਇਹ ਇਹ ਯਾਦ ਕਰਨਗੇ। ਜਿਹੜਾ ਭਗਵੰਤ ਮਾਨ ਨਾ ਆਪ ਮੁਹਾਰਾ ਹੋ ਕੇ ਲੋਕਾਂ ਦੇ ਉੱਤੇ ਜ਼ੁਲਮ ਤੇ ਤਸ਼ੱਦਦ ਕਰਦਾ, ਪੰਜਾਬ ਦੇ ਅੰਦਰ ਕੀ ਹਾਲਾਤ ਬਣੇ ਨੇ, ਗੈਂਗ ਵਾਰ, ਲੋਕਾਂ ਦੇ ਕਤਲੋ ਗਾਰਤ, ਫਰੌਤੀਆਂ, ਸਾਰਾ ਕੁਝ, ਕਰਜ਼ੇ ਚੱਕ ਚੱਕ ਕੇ ਤੁਸੀਂ ਸਰਕਾਰਾਂ ਚਲਾ ਰਹੇ। ਅੱਛਾ, ਇੱਕ ਨਵਾਂ ਕੰਮ ਲੱਭਿਆ ਹੁਣ ਇੱਥੇ ਦੇ ਹਲਕਾ ਇੰਚਾਰਜ ਨੇ, ਉਹ ਪਿੰਡਾਂ 'ਚ ਗ੍ਰਾਂਟਾਂ ਜਾ ਕੇ ਅਨਾਉਂਸ ਕਰੀ ਜਾਂਦਾ। ਸਰਪੰਚ ਕਹਿੰਦਾ ਯਾਰ ਗ੍ਰਾਂਟ ਲੈ ਆਈਏ, ਮੈਂ ਕਿਹਾ ਕੋਈ ਨਹੀਂ ਲੈ ਆਇਓ ਚੈੱਕ ਉਹਦੇ ਕੋਲੋਂ। ਸੱਤਰ ਸੱਤਰ ਕਰੋੜ ਕਰੋੜ ਰੁਪਈਆ ਅਨਾਉਂਸ ਕਰੀ ਜਾਂਦਾ ਵੀ ਤੇਰੇ ਕੋਲੋਂ ਤਨਖਾਹਾਂ ਦੇਣ ਨੂੰ ਤਾਂ ਮੁਲਾਜ਼ਮਾਂ ਨੂੰ ਪੈਸੇ ਹੈ ਨਹੀਂ। ਅੱਜ ਤੱਕ ਮੈਂ ਔਨ ਰੋਡ ਔਨ ਰਿਕਾਰਡ ਢਿੱਲੋਂ ਸਾਹਿਬ ਕਹਿ ਰਿਹਾ, ਲੋਕ ਆਵਾਜ਼ ਟੀਵੀ ਦੇ ਉੱਪਰ, ਸਾਡੇ ਇਸ ਹਲਕੇ ਦੀਆਂ ਇੱਕ ਸੌ ਛਿਆਲੀ ਪੰਚਾਇਤਾਂ ਨੇ, ਸਰਕਾਰ ਵਾਈਟ ਪੇਪਰ ਜਾਰੀ ਕਰੇ ਕਿ ਅੱਜ ਤੱਕ ਸਰਕਾਰ ਨੇ ਸਾਢੇ ਤਿੰਨਾਂ ਸਾਲਾਂ 'ਚ, ਅੱਜ ਦੀ ਤਰੀਕ ਮੰਨ ਲੈਂਦੇ ਆ, ਅੱਜ ਤੇਰਾਂ ਤਰੀਕ ਹੈ, ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ ਜਾਊਗਾ। ਇਦਾਂ ਕਰੋ, ਲੋਕ ਆਵਾਜ਼ ਟੀਵੀ ਤੇ ਇੱਕ ਪਾਸੇ ਉਹਨੂੰ ਖੜਾ ਕਰੋ, ਇੱਕ ਪਾਸੇ ਮੈਨੂੰ ਖੜਾ ਕਰੇ, ਸਵਾਦ ਫੇਰ ਆਊਗਾ ਕਿ ਸੱਚ ਕੌਣ ਬੋਲਦਾ, ਝੂਠ ਕੌਣ ਬੋਲਦਾ। ਇਸ ਕਰਕੇ ਇਹਨਾਂ ਨੂੰ ਪਿੰਡਾਂ 'ਚ ਭਜਾਉਣਾ, ਬੋਰਡ ਲਾਉਣ ਦੀ ਅਸੀਂ ਪੂਰੀ ਤਿਆਰੀ ਕਰ ਲਈ ਹੈ। ਇਹਨਾਂ ਦਾ ਪੂਰਾ ਬਾਈਕਾਟ ਕਰਾਵਾਂਗੇ। ਦੇਖਿਓ ਕਿੱਦਾਂ ਔਰਤਾਂ ਜਿੱਦਾਂ ਮਾਲਵੇ 'ਚ ਗਲ ਪਈਆਂ ਨਾ ਵੀ ਵੜ ਕੇ ਦਿਖਾ ਲਓ ਲੋਕਾਂ, ਜਿਹੜੀਆਂ ਬੀਬੀਆਂ ਬਲਾਕ ਸੰਮਤੀ ਮੈਂਬਰ ਬਣਦੀਆਂ, ਸਰਪੰਚ ਪੰਚ ਬਣਦੀਆਂ, ਉਹ ਤਾਂ ਸਬਜ਼ੀ ਲੈਣ, ਸਮਾਨ ਲੈਣ, ਘਰ ਦਾ ਸਮਾਨ ਲੈਣ ਪੰਜ ਕਿਲੋਮੀਟਰ ਚਾਰ ਤੇ ਆ ਜਾਂਦੀਆਂ, ਤੇ ਨਾਲੇ ਕਹਿੰਦੇ ਦਫ਼ਤਰ ਜਾ ਆਵਾਂਗੇ। ਨਰੇਗਾ ਵਾਲੇ ਗਰੀਬ ਕਿੱਥੇ ਜਾਇਆ ਕਰਨਗੇ? ਇਹਦਾ ਮਤਲਬ ਆ ਕਿ ਬੀਬੀਆਂ ਨੇ ਵੀ ਹੁਣ ਤੁਹਾਡੇ ਖਿਲਾਫ ਇਦਾਂ ਦਾ ਨਾ ਰੋਹ ਦਿਖਾਉਣਾ, ਉਹ ਤੁਹਾਡੇ ਕੋਲੋਂ ਸਾਂਭਿਆ ਨਹੀਂ ਜਾਣਾ। ਕਿੱਥੇ ਜਾਇਆ ਕਰਨਗੀਆਂ ਵਿਚਾਰੀਆਂ ਚਾਲੀ ਕਿਲੋਮੀਟਰ, ਪੈਂਤੀ ਕਿਲੋਮੀਟਰ ਦੇ ਉੱਤੇ? ਇਸ ਕਰਕੇ ਅੱਜ ਬਹੁਤ ਵੱਡਾ ਇਕੱਠ।
ਅੱਛਾ, ਹੁਣ ਤੁਸੀਂ ਚਾਹੁੰਦੇ ਕੀ ਹੋ? ਤੁਹਾਡਾ ਮਸਲਾ ਕਿਵੇਂ ਹੱਲ ਹੋਣਾ ਚਾਹੀਦਾ ਔਰ ਤੁਹਾਡੀ ਮੰਗ ਕੀ ਹੈਗੀ ਹੈ? ਜੇਕਰ ਸਰਕਾਰ ਤੁਹਾਡੀ ਮੰਗ ਮੰਨ ਲਵੇ, ਕੀ ਮੰਗ ਹੈ ਜੀ ਤੁਸੀਂ ਜਿਹੜੀ ਸਰਕਾਰ ਤੱਕ ਰੱਖਣੀ ਚਾਹੁੰਦੇ ਹੋ?
ਸਾਡੀ ਸਾਡੀ ਮੰਗ ਇਹ ਆ, ਮੈਂ ਤਾਂ ਪਹਿਲਾਂ ਵੀ ਉੱਥੋਂ ਮਾਈਕ ਤੋਂ ਵੀ ਬੇਨਤੀ ਕੀਤੀ ਆ ਕਿ ਜਿਸ ਤਰੀਕੇ ਦਾ ਸਾਡਾ ਪਹਿਲਾਂ ਬਲਾਕ ਸੀ ਉਹ ਰਹਿਣ ਦਿੱਤਾ ਜਾਵੇ। ਜੇ ਤੁਸੀਂ ਕਰਤਾਰਪੁਰ ਦੇ ਦੋ ਬਲਾਕ ਬਣਾਏ ਆ ਤੇ ਸਾਡੇ ਵੀ ਦੋ ਬਲਾਕ ਬਣਾਓ। ਸਾਡਾ ਦਫ਼ਤਰ ਆ, ਉਸੇ ਤਰੀਕੇ ਦੇ ਨਾਲ ਦਫ਼ਤਰ ਚੱਲੇ। ਤੁਸੀਂ ਕਰਤਾਰਪੁਰ ਵਾਲਿਆਂ ਨੂੰ ਭਾਵੇਂ ਭੋਗਪੁਰ 'ਚ ਹੀ ਕੋਈ ਹੋਰ ਜਗ੍ਹਾ ਲੈ ਕੇ ਨਾਲ ਬਣਵਾ ਦੇਵੋ ਬਈ, ਸਾਨੂੰ ਕੀ ਇਤਰਾਜ਼ ਹੋ ਸਕਦਾ? ਜੇ ਤੁਸੀਂ ਕਰਤਾਰਪੁਰ ਦੇ ਦੋ ਬਲਾਕ ਬਣਾਏ ਆ, ਉਹਨਾਂ ਦਾ ਇੱਕ ਸੀ ਤੇ ਸਾਡੇ ਤਾਂ ਸੀਗੇ ਦੋ, ਤੁਸੀਂ ਸਾਡੇ ਤੋੜ ਕੇ ਕਰਤਾਰਪੁਰ ਦੇ ਦੋ ਬਣਾ ਤੇ ਸਾਡੇ ਬਵੰਜਾ ਕਹਿੰਦੇ ਜੀ ਤੁਸੀਂ ਹੁਣ ਆਦਮਪੁਰ ਜਾਇਆ ਕਰੋ। ਇੱਕ ਬਹੁਤ ਲੋਕ ਮੁੱਦਾ, ਇਕੱਲਾ ਢਿੱਲੋਂ ਸਾਹਿਬ ਇੱਥੇ ਨਹੀਂ ਹੈ ਇਹ। ਇਸ ਤਰੀਕੇ ਦੇ ਨਾਲ ਅੱਜ ਮੈਂ ਬਹੁਤ ਖਬਰਾਂ ਪੜ੍ਹ ਰਿਹਾ, ਪੂਰੇ ਪੰਜਾਬ ਦੇ ਅੰਦਰ ਇਸ ਤਰੀਕੇ ਦੀ ਲਹਿਰ ਚੱਲ ਪਈ। ਲੋਕਾਂ ਨੂੰ ਸਮਝ ਆ ਗਿਆ ਕਿ ਇਹ ਤਾਂ ਜਦੋਂ ਨੋਟੀਫਿਕੇਸ਼ਨ ਆ ਪਤਾ ਤਾਂ ਫੇਰ ਹੀ ਲੱਗਣਾ ਨਾ, ਕਿਉਂਕਿ ਹਲਕਾ ਇੰਚਾਰਜ ਤਾਂ ਇਦਾਂ ਫਾਈਲਾਂ ਲਪੇਟ ਕੇ ਰੱਖਦਾ ਵੀ ਜ਼ੋਨ ਹੀ ਨਹੀਂ ਦੱਸਣੇ ਕਿਸੇ ਨੂੰ। ਉਹਨੂੰ ਪੁੱਛੇ ਯਾਰ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ, ਸੋਲਾਂ ਹਜ਼ਾਰ ਦੇ ਤਾਂ ਤੈਨੂੰ ਹੁਣ ਹਰਾ ਕੇ ਹਟੇ ਆ, ਗਿਆਰਾਂ ਹਜ਼ਾਰ ਤੇ ਆਮ ਆਦਮੀ ਪਾਰਟੀ ਨੂੰ ਐਮਐਲਏ ਦੇ ਇਲੈਕਸ਼ਨ 'ਚ ਹਰਾਇਆ, ਕੀ ਭਾਲਦੇ ਆ ਤੁਸੀਂ ਲੋਕਾਂ ਦੇ ਕੋਲੋਂ? ਇਸ ਕਰਕੇ ਲੋਕਾਂ ਦੇ ਖਿਲਾਫ ਵਿਰੋਧ ਦੇ ਅੰਦਰ ਕੋਈ ਵੀ ਜਿਹੜੀ ਆ ਆਵਾਜ਼ ਆ ਉਹ ਫਿਰ ਟਿਕ ਨਹੀਂ ਜਾਂਦੀ, ਹਮੇਸ਼ਾ ਜਿੱਤ ਲੜਦੇ ਲੋਕਾਂ ਦੀ।
ਠੀਕ ਹੈ, ਧੰਨਵਾਦ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਆਦਮਪੁਰ ਵਿਧਾਨ ਸਭਾ ਹਲਕੇ ਤੋਂ ਐਮਐਲਏ ਸੁਖਵਿੰਦਰ ਸਿੰਘ ਕੋਟਲੀ। ਤਾਂ ਖਾਸ ਤੌਰ ਤੇ ਅੱਜ ਭੋਗਪੁਰ ਦੇ ਵਿੱਚ ਅੱਜ ਵੱਡਾ ਇਕੱਠ ਕੀਤਾ ਹੈ, ਕਿਸਾਨਾਂ, ਮਜ਼ਦੂਰਾਂ ਅਤੇ ਹੋਰ ਸਮਾਜ ਸੇਵੀ ਸੀਗੇ ਜਿਹੜੇ ਅੱਜ ਇਕੱਠ ਹੋਏ ਸੀਗੇ ਸਰਕਾਰ ਦੇ ਖਿਲਾਫ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਇਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਕਦੋਂ ਇਹਨਾਂ ਦੀਆਂ ਮੰਗਾਂ ਸਰਕਾਰ ਵੱਲੋਂ ਮੰਨੀਆਂ ਜਾਂਦੀਆਂ ਨੇ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।